ਗੁਰੂ ਪਿਆਰੀ ਸਾਧ ਸੰਗਤ ਜੀ ਕੱਢ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਬਰਸਾਤਾ ਕਰਕੇ ਜਿਹੜੇ ਹੜ ਆਏ ਆ ਬੜਾ ਵੱਡਾ ਨੁਕਸਾਨ ਪੰਜਾਬ ਦੀ ਕਾਫੀ ਇਲਾਕੇ ਛੋਇਆ ਤੇ ਖਾਸ ਕਰਕੇ ਥੋਡੇ ਇਲਾਕੇ ਜਦੋਂ ਆ ਸਾਰਾ ਪਾਣੀ ਤੁਹਾਡੇ ਇਲਾਕੇ ਚ ਆ ਗਿਆ ਸੀ ਉਸ ਦਿਨ ਮੈਂ ਵੀ ਇੱਥੇ ਆ ਗਿਆ ਸੀ ਪਰ ਉਦੋਂ ਤੱਕ ਸੜਕ ਤੇ ਹੀ ਸਾਨੂੰ ਰੁਕਣਾ ਪਿਆ ਤੇ ਮੈਂ ਜੋ ਨੁਕਿਆ ਸੀ ਕਿ ਮੈਂ ਕਿਹਾ ਜਸਤੀ ਦੀ ਲੋੜ ਹੈ ਉਹ ਸਾਨੂੰ ਦੱਸੋ ਤੇ ਮੈਂ ਨਾ ਦਿਨਾਂ ਚ ਸਾਰੇ ਇਲਾਕੇ ਆ ਜਾ ਗਏ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਣਾ ਚਾਹਣਾ ਹੈ ਆ ਜਿਹੜਾ ਨੁਕਸਾਨ ਹੋਇਆ ਆ ਬਚ ਜਾਣਾ ਸੀ ਜੇ ਸਰਕਾਰ ਨਿਲਕੀ ਨਾ ਕਰਦੀ ਮੈਂ ਉਹ ਸਾਰਾ ਕੁਝ ਪਤਾ ਕਰਾ ਕੇ ਮਤਲਬ ਦੱਸਣਾ ਚਾਹਣਾ ਹੈ ਆਪਣਾ ਜਿਹੜਾ ਪਾਣੀ ਆਉਂਦਾ ਆ ਥੀਨ ਡੈਮ ਤੋਂ ਜਦੋਂ ਛੱਡੇ ਜਾਂਦਾ ਉਹਦੇ ਅੱਗੇ ਆ ਜਾਂਦਾ ਮਾਧੋਪੁਰ ਡੈਮ ਉਤੋਂ ਫਿਰ ਛੋਡੇ ਕੋਲੇ ਆਉਂਦਾ ਮੈਂ ਸਾਰਾ ਰਿਕਾਰਡ ਦੇਖਿਆ ਤੁਸੀਂ ਹੈਰਾਨ ਲੈ ਜਾਓਗੇ ਜਦੋਂ ਇਹਨਾਂ ਨੇ ਗੇਟ ਠੱਡੇ ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਵੀ ਛੱਡਿਆ ਸੀ ਉਹਨਾਂ ਨੇ ਪਾਣੀ ਹਰ ਰੋਜ਼ ਵਗਦਾ ਗਿਆ ਤੇ ਜਦੋਂ ਜਮਨ ਸਿਕਰ ਤੇ ਪਹੁੰਚ ਗਿਆ ਇਹਨਾਂ ਨੇ ਸਾਰੇ ਗੇਟ ਖੋਲ ਦਿੱਤੇ 2.5 ਲੱਖ ਕਿਊਬਿਕ ਪਾਣੀ 1 ਮਿੰਟ ਖੋਲਤਾ ਆ ਜਿਹੜੇ ਦਰਿਆ ਆਪਣੇ ਇਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਆ ਇਹਨਾਂ ਨੇ ਪਹਿਲੇ ਦਿਨ ਢਾਈ ਲੱਖ ਦੂਜੇ ਦਿਨ ਢਾਈ ਲੱਖ ਫਿਰ 3 ਲੱਖ ਤੇ ਜਿਹੜਾ ਮਾਧਪੁਰ ਡੈਮ ਹੈ ਉਹ ਤਾਂ ਟੁੱਟ ਹੀ ਗਿਆ ਤੇ ਉਹ ਵੀ ਪਛ ਸਕਦਾ ਸੀ 7 ਮਹੀਨੇ ਪਹਿਲੇ ਜਨਵਰੀ ਚ ਇੰਜੀਨੀਅਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਮਾਧਪੁਰ ਡੈਮ ਕਮਜ਼ੋਰ ਹੋ ਗਿਆ ਤੁਸੀਂ ਸਾਨੂੰ ਪੈਸੇ ਭੇਜ ਦਿਓ ਅਸੀਂ ਰਿਪੇਅਰ ਕਰ ਲਈਏ ਜੇ ਇਹ ਨਾ ਰਿਪੇਅਰ ਹੋਇਆ ਟੁੱਟ ਜੂਗਾ ਫਿਰ ਸਾਰਾ ਤਬਾਹ ਹੋ ਜਾਊਗਾ ਹੈਰਾਨ ਰਹੇ ਹੋਗੇ 1 ਰੁਪਿਆ ਨਹੀਂ ਭੇਜਿਆ ਉਹ ਵੀ ਟੁੱਟ ਗਿਆ ਵੱਡੇ ਪਾਜਲ ਸਾਹਿਬ ਮੈਨੂੰ ਯਾਦ ਹੈ ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਮੀਟਿੰਗ ਕਰ ਲੈਂਦੇ ਸੀ ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ ਤੇ ਸਾਰਾ ਪ੍ਰਬੰਧ ਕਰਕੇ ਬਸਾਦਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ ਬੰਦ ਪੱਕੇ ਹੋ ਜਾਂਦੇ ਸੀ ਜਾਂ ਕਿਸੇ ਚੀਜ਼ ਦੀ ਕਮੀ ਹੋ ਪੂਰੀ ਕਰ ਲੈਂਦੇ ਸੀ ਅੱਜ ਜਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ ਨੂੰ ਮੀਟਿੰਗ ਨਹੀਂ ਕੀਤੀ ਬੰਦ ਨਹੀਂ ਸਾਫ਼ ਕੀਤੇ ਕੁਛ ਕੀਤਾ ਹੀ ਨਹੀਂ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਸਹੀ ਮੈਂ ਤੇ ਇਹਨਾਂ ਨੇ ਪਾਪ ਕੀਤਾ ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੁਖਮਾ ਕੀ ਹੈ ਤੁਹਾਡੇ ਕੋਲ ਸਰਕਾਰ ਹੈ ਅੱਜ ਸਰਕਾਰ ਹੈ ਹੀ ਨਹੀਂ ਪੰਜਾਬ ਭਗਵੰਤ ਮਾਨ ਨੂੰ ਤੱਕ ਘਰੇ ਪਠਾਇਆ ਸ਼ਾਮ ਨੂੰ ਪੇਟੀ ਭੇਜ ਦਿੰਦੇ ਆ ਸਰਕਾਰ ਚ ਵਾਲਿਆ ਕੇਜਰੀਵਾਲ ਆਪ ਮੁਹੱਲੀ ਰਹਿੰਦਾ ਕੇਜਰੀਵਾਲ ਸਸੋਡੀਆਂ ਦਾ ਜੈਨੇ ਦੇ ਮੰਤਰੀ ਛੇ ਛੇ ਮਹਿਕਮੇ ਦੇ ਤੇ ਫਿਰ ਉਹਨਾਂ ਦਾ ਕੰਮ ਇੱਕੋ ਇਹ ਕਰਦਾ ਪੈਸਾ ਇਕੱਠਾ ਕਰਨਾ ਲੈਂਡ ਪੂਲਿੰਗ ਰਾਈਂ ਟੈਂਡਰਾਂ ਰਾਈਂ ਹਰ ਕੀਚ ਪੈਸਾ ਇਕੱਠਾ ਕਰਨ ਦੇ ਲੰਗੇ ਆ ਇਹਨਾਂ ਦੇਖੋ ਇਹ ਕੰਮ ਹੈ ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਐ ਤੁਸੀਂ ਹੈਰਾਨ ਰਹਿ ਜਾਓਗੇ ਚਲੋ ਹੜ ਆਗੇ ਉਹਨੇ ਬਾਅਦ ਵੀ ਨਹੀਂ ਆਏ ਮਦਦ ਕਰਨ ਜਿੰਨੇ ਬੰਦ ਬੰਨੇ ਐ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ ਹਜ਼ਾਰ ਹਜ਼ਾਰ ਰੁਪਏ ਕਿੱਲ ਪੈਸਾ ਇਕੱਠਾ ਕਰਕੇ ਬੰਨੇ ਐ ਜੇ ਸ਼ਰਮ ਹੁੰਦੀ ਤੇ ਹੜ ਆਗੇ ਚਲੋ ਹੋ ਗਿਆ ਨੁਕਸਾਨ ਉਦੋਂ ਦਾ ਭੇਜ ਦਿੰਦੇ ਜੇ ਸੀ ਪੀ ਆ ਉਦੋਂ ਦਾ ਡੀਟੈਲ ਦੇ ਦਿੰਦੇ ਉਦੋਂ ਤਾਂ ਇੰਜੀਨੀਅਰ ਭੇਜਦੇ ਸਰਕਾਰ ਕੋਲੇ ਕਿੰਨੀ ਤਾਕਤ ਹੈ ਅੱਜ ਤੱਕ ਨਹੀਂ ਦਿੱਤਾ ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ ਆਪਣਾ ਬਚਾ ਆਪ ਕੀਤਾ ਸਰਕਾਰ ਦਾ ਕੋਈ ਨਾਂ ਨਹੀਂ ਅੱਜ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਦੇ ਰੱਖੇ ਆ ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਦੇ ਆ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜਿਹੜਾ ਹੁੰਦਾ ਯਾਦ ਆ ਕੈਪਟਨ ਅਮਰਿੰਦਰ ਸਿੰਘ ਨੇ ਗੁੜਕਾ ਸਾਹਿਬ ਦੀ ਸੌਖਾਦੀ ਕਿ ਮੈਂ ਕਰਜ਼ਾ ਮaaf ਕਰ ਦੂੰਗਾ ਐ ਨਹੀਂ ਦੇਖਿਆ ਪਛੋਕੜ ਕੀ ਹੁੰਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਥੋੜਾ ਖਾਲੇ ਤਾਂ ਕੀ ਫਰਕ ਪੈਂਦਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਦੇ ਉਹ ਖਰਾਬ ਕਰਤੇ ਆ ਝਾੜੂ ਵਾਲੇ ਆਏ ਤੁਹਾਨੂੰ ਗਰੰਟੀਆਂ ਦੇਣ ਲੱਗ ਬਦਲਾਅ ਲੈ ਕੇ ਆਵੋਗੇ ਇਹ ਲੈ ਕੇ ਆਵਾਂਗੇ ਲੈ ਲੈ ਦੇਖਿਆ ਕੀ ਹੋ ਗਿਆ 5 ਸਾਲ 10 ਸਾਲ ਖਰਾਬ ਆਪਣੇ ਆਪਣੇ ਹੁੰਦੇ ਆ ਕਾਲੀ ਦਲ ਥੋਡੀ ਆਪਣੀ ਪਾਰਟੀ ਐ ਥੋੜੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਐ ਦੇਖੋ ਥੋੜੇ ਬਜ਼ੁਰਗ ਕਿੰਨੇ ਅਸੂਲੀ ਸੀ ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ ਕਾਲੀ ਦਲ ਤੋਂ ਬਗੈਰ ਸੋਚਦੇ ਹੀ ਨਹੀਂ ਸੀ ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਬਗੈਰ ਜਾਂਦਾ ਹੀ ਨਹੀਂ ਸੀ ਆਪਾਂ ਜਿਹੜੇ ਨਵੇਂ ਆਏ ਆ ਤਜਰਬੇ ਆ ਵੀ ਦੇਖ ਲਓ ਉਹ ਵੀ ਦੇਖ ਲਓ ਉਹ ਵੀ ਦੇਖ ਲਓ ਤੇ ਨੁਕਸਾਨ ਆਪਣਾ ਹੋਇਆ ਹੈ ਜਿਹੜੇ ਹੁਣ ਵੀਰੇ ਮੇਰੇ ਬੈਠੇ ਮੈਂ ਪੁੱਛਣਾ ਚਾਹੁੰਦਾ ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ 'ਚ ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ ਸਾਰੀਆਂ ਹੀ ਕਾਲੀ ਦਲ ਨੇ ਬਣਾਈਆਂ ਭਾਵੇਂ ਸੜਕਾਂ ਐ ਭਾਵੇਂ ਡੈਮ ਐ ਭਾਵੇਂ 에어ਪੋਰਟ ਐ ਭਾਵੇਂ ਥੋਨੇ ਟਿਊਬਲ ਐ ਭਾਵੇਂ ਕੱਸੀਆਂ ਖਾਲੇ ਨਹਿਰਾਂ ਮੰਡੀਆਂ ਸਾਰਾ ਕੁਝ ਹੀ ਬਣਾਉਣਾ ਕਾਲੀ ਦਲ ਐ ਤੇ ਫਿਰ ਆਪਾਂ ਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ ਆਪਣੀ ਪਾਰਟੀ ਨੂੰ ਪਿੱਛੇ ਸਿਰ ਦਤਾਂ ਕਮਜ਼ੋਰ ਕਰ ਦਿੱਤਾ ਨੁਕਸਾਨ ਆਪਣਾ ਹੋ ਗਿਆ ਕਿ ਅੱਜ ਤੱਕ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ਾ ਕਰ ਗਏ ਤੱਕ ਹਜ਼ੂਰ ਸਾਹਿਬ ਦੇ ਵੀ ਕਬਜ਼ਾ ਬਾਹਰ ਦੇ ਆਨੇ ਕਰ ਲਿਆ ਤੱਕ ਪਟਨਾ ਸਾਹਿਬ ਦੇ ਵੀ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਕਰਾਤਾ ਤੁਸੀਂ ਤੇ ਐਸਟੀਪੀਸੀਬੀ ਕਬਜ਼ਾ ਤੋੜ ਦਿੱਤੀ ਸਤ ਬਚਿਆ ਕੀ ਆ ਬਕਲਾ ਪੰਜਾਬ ਬਚਿਆ ਇੱਥੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਅਸੀਂ ਲੜ ਲੜ ਕੇ ਮਸਬਾਹ ਬਚਾਇਆ ਦੇ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਮਜਾ ਹੋਇਨਾ ਸੀ ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੌਮ ਕਰੂਗੀ ਆ ਹਾਲਾਤ ਬਣਾ ਦਿੱਤੇ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਹਲੇ ਵੀ ਕੁਝ ਨਹੀਂ ਵਿਗੜਿਆ ਤਗੜਾ ਕਰ ਦੋ ਆਪਣੀ ਕੌਮ ਦੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਹਲੇ ਵੀ ਗੱਲਾਂ ਚ ਆ ਗਏ ਤੇ ਤੁਸੀਂ ਤਕੜਾ ਨਾ ਕੀਤਾ ਫਿਰ ਦੋਸ਼ੀ ਕੌਮ ਹੋਊਗੀ ਐਸ ਕਰਕੇ ਮੈਂ ਤਾਂ ਸਾਨੂੰ ਆਈ ਬੇਨਤੀ ਕਰਨ ਵਾਸਤੇ ਆਇਆ ਮੈਂ ਸਮਝਾ ਸਮਝਿਆ ਕਿਸੇ ਵੀ ਚੀਜ਼ ਦੀ ਲੋੜ ਹੋਵੇ ਮੈਨੂੰ ਇਹਨਾਂ ਨੇ ਮੈਨੂੰ ਯਾਦ ਤਾਂ ਪਹਿਲੇ ਦਿਨ ਕਿਹਾ ਕਿ ਤੁਸੀਂ ਲੋੜ ਮੈਂ ਸ਼ਾਮ ਤੱਕ ਭਜਾ ਦਿਆ ਸੀ ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂੰਗਾ ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ ਜੇ ਤੁਹਾਨੂੰ ਕੋਈ ਆ ਬੰਦ ਬੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਜੈਤਾਂ ਦੀ ਟਰੈਕਟਰ ਦੀ ਲੋੜ ਹੈ ਅਸੀਂ ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ ਸਾਡੇ ਉੱਥੇ ਮਾਲਵਾ ਜੋ ਅਸੀਂ 2-4000 ਟਰੈਕਟਰ ਭੇਜ ਦਿੰਨੇ ਆ ਤੁਹਾਡੀ ਮਦਦ ਵਾਸਤੇ ਡੀਜ਼ਲ ਦੀ ਲੋੜ ਆ ਉਹ ਦੇ ਦਿੰਨੇ ਆ ਮੈਂ ਤਾਂ ਜਿਹੜੇ ਗਰੀਬ ਆ ਜਿਹੜੇ ਵਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਉਹਨਾਂ 50 ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਉਹਦੀ ਵੀ ਮੈਂ ਹਮਣਾ ਸਾਹਿਬ ਨੂੰ ਕਹਿੰਨਾ ਲਿਸਟ ਬਣਾ ਲਓ ਕਿੰਨੇ ਕਣਕ ਤੁਹਾਨੂੰ ਚਾਹੀਦੀ ਐ ਛਲਕੇ ਵਾਸਤੇ ਕਿੰਨਾ ਬੀਜ ਚਾਹੀਦਾ ਉਹ ਅਸੀਂ ਅਗਲੇ 5-7 ਦਿਨਾਂ ਵਿੱਚ ਉਹ ਵੀ ਤੁਹਾਨੂੰ ਪਹੁੰਚਾ ਦਿੰਨੇ ਆਂ ਦੇਖੋ ਕੁਛ ਮਰਜੀ ਹੋ ਜਾਏ ਤੁਹਾਨੂੰ ਤਕਲੀਫ ਨਹੀਂ ਹੋਣ ਦਿੰਦੇ ਜਿਸ ਦੀ ਲੋੜ ਐ ਸਬਰਾ ਸਾਹਿਬ ਮਤਨੂੰ ਵਧਾਈ ਵੀ ਦਿੰਨਾ ਉਹਨੂੰ ਤਾਂ ਦੇਖ ਰਿਹਾ ਤੁਸੀਂ ਲਗਾਤਾਰ ਲੱਗੇ ਹੋ ਆਪਣੀ ਲੋਕਾਂ ਦੀ ਸੇਵਾ ਕਰਨੀ ਤੇ ਸ਼ੁੱਮੂਚੀ ਅਕਾਲੀ ਲੀਡਰਸ਼ਿਪ ਤੇ ਵਰਕ ਕਰਨ ਨੂੰ ਕਹਿਣਾ ਚਾਹਣਾ ਆ ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਖਾਲਸਾ ਪੰਥ ਦੁਨੀਆ 'ਚ ਜਦੋਂ ਮੁਸ਼ਕਿਲ ਆ ਜਾਂਦੀ ਸਭ ਤੋਂ ਵੱਧ ਮਦਦ ਕਰਨ ਜਾਂਦਾ ਹੈ ਜੇ ਦੇਸ਼ ਵਿੱਚ ਜਦੋਂ ਮੁਸ਼ਕਿਲ ਆ ਜਾਂਦੀ ਸਭ ਤੋਂ ਪਹਿਲੇ ਆਪਾਂ ਜਾਂਦੇ ਆ ਪਰ ਜਦੋਂ ਆਪਣੇ ਦੇ ਮੁਸ਼ਕਿਲ ਆਈ ਕੋਈ ਨਹੀਂ ਆਇਆ ਮਦਦ ਕਰਨ ਵਾਸਤੇ ਆਪਾਂ ਨੂੰ ਆਪ ਹੀ ਆਪਣੀ ਬਾਹ ਫੜਨੀ ਪਈ ਤੇ ਮੈਨੂੰ ਖੁਸ਼ੀ ਹੈ ਮਾਣ ਹੈ ਜਿਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ ਇਹਨਾਂ ਮਿਸਾਲ ਕਿਸੇ ਹੋਰ ਕਿਸੇ ਧਰਮ ਦੀ ਨਹੀਂ ਕਿਸੇ ਹੋਰ ਕੌਮ ਦੀ ਨਹੀਂ ਤੁਹਾਡਾ ਸੰਦਾ ਇੱਕ ਤੇ ਮੈਂ ਲੋਕੋ ਕੇ ਸਾਹਬ ਦਾ ਵੀ ਕਰਦਾ ਬਹੁਤ ਨੌਜਵਾਨ ਮਿਹਨਤੀ ਹੈ ਆ ਵੀ ਉਸ ਦਿਨ ਤੇ ਲੱਗੇ ਮੇਰੇ ਨਾਲ ਟੈਲੀਫੋਨ ਤੇ ਲਗਾਤਾਰ ਤਾਲ ਮਿਲ ਰਿਹਾ ਹੈ ਇਹਨਾਂ ਨੂੰ ਵਿਚਾਰਾ ਭੇਜਿਆ ਤੇ ਜਿੰਨੀ ਕਲਕ ਦੀ ਲੋੜ ਹੈ ਜਿੰਨਾ ਸਾਰਾ ਮੈਨੂੰ ਦੱਸ ਦਿਓ ਫਿਰ ਆਪਾਂ ਉਹਦੀ ਮਦਦ ਕਰਾਂਗੇ ਫੋਗਿੰਗ ਮਸ਼ੀਨਾਂ ਵੀ ਆ ਗਈਆਂ ਤੁਹਾਡੇ ਤੇ ਮੈਂ ਆਪਣੇ ਨੌਜਵਾਨਾਂ ਨੂੰ ਕਹਿੰਦਾ ਹਰ ਪਿੰਡ ਤੁਸੀਂ ਹਰ ਪਿੰਡ ਹਰ ਰੋਜ਼ ਤੁਸੀਂ ਫੋਕਿੰਗ ਕਰਨੀ ਹੈ ਮਹੀਨਾ ਜਦੋਂ ਤੱਕ ਮੱਛਰ ਸਾਰਾ ਜਾਂ ਬਿਵਾਰੀਆਂ ਖਤਮ ਨਹੀਂ ਹੁੰਦੀਆਂ ਤੇ ਮੈਂ ਇਹ ਖੁਰਵੀ ਦਾ ਡਾਕਟਰਾਂ ਦੀ ਟੀਮਾਂ ਦਾ ਇੰਜ਼ਾਮ ਕਰ ਲਿਆ ਮੈਂ ਜਿੰਨੇ ਕੈਂਪ ਲਾਉਣੇ ਆ ਮੈਨੂੰ ਸ਼ਾਮ ਤੱਕ ਦੱਸ ਦਿਓ ਡਾਕਟਰਾਂ ਦੇ ਕੈਂਪ ਵੀ ਲੱਗ ਜਾਣਗੇ ਤੇ ਦਵਾਈਆਂ ਵੀ ਮੁਫਤ ਹੋਣਗੀਆਂ ਤੇ ਪਸ਼ੂ ਡਾਕਟਰ ਵੀ ਚਾਹੀਦੇ ਆ ਉਹ ਵੀ ਮੈਂ ਇੰਜ਼ਾਮ ਕਰ ਲਿਆ ਜੇ ਉਹਨਾਂ ਨੂੰ ਕਿੰਨੇ ਚਾਹੀਦੇ ਡਾਕਟਰ ਉਹ ਵੀ ਕਿੱਥੇ ਚਾਹੀਦੇ ਮੈਨੂੰ ਦੱਸ ਦਿਓ ਉਹ ਵੀ ਤੁਹਾਡੇ ਕੋਲ ਭੇਜ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ